ਗੁਰੂ ਸਾਹਿਬ ਨੇ ਵੀ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਜਦੋਂ ਸੰਪਾਦਨਾ ਕੀਤੀ ਤਾਂ ਉਹ ਤੋਂ ਪਹਿਲਾਂ ਇਹ ਸਾਰੀ ਜੋ ਗੁਰਬਾਣੀ ਸੀ ਇਹ ਹੱਥ ਲਿਖਤ ਸੀ, ਤਾਂ ਕਿਉਂ ਨਾ ਹੱਥ ਲਿਖਤ ਦੇ ਨਾਲ ਹੀ ਇਹ ਸਾਰੀ ਚੀਜ਼ ਕੀਤੀ ਜਾਏ। ਚਾਹੇ ਡਿਜੀਟਲ ਪ੍ਰਿੰਟਿੰਗ ਬਹੁਤ ਆ ਚੁੱਕੀ ਆ, ਪਰ ਇਹ ਹੱਥ ਲਿਖਤ ਦੇ ਉੱਤੇ ਭਾਰੂ ਨਹੀਂ ਪੈ ਸਕਦੀ। ਔਰ ਵੱਡੀ ਗੱਲ ਕਿ ਜਿਸ ਮਾਂ ਬੋਲੀ ਦੇ ਵਿੱਚ, ਜਿਸ ਭਾਸ਼ਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਉਚਾਰੀ ਹੋਵੇ, ਉਹ ਭਾਸ਼ਾ ਕਦੀ ਨੀਵੀਂ ਨਹੀਂ ਹੋ ਸਕਦੀ। ਜੇਕਰ ਗੱਲ ਕੀਤੀ ਜਾਏ ਤਾਂ 3 ਸਾਲ ਪਹਿਲੋਂ ਦੀ ਤੇ ਜਦੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਗਈ, ਤਾਂ ਜਿਵੇਂ ਅੰਮ੍ਰਿਤ ਦੀ ਦਾਤ ਤਾਂ ਇੱਕ ਵਡਮੁੱਲੀ ਦਾਤ ਸੀ ਕਿ ਪਰ ਇਸ ਚੀਜ਼ ਦਾ ਕਦੀ ਵੀ ਜ਼ਿਹਨ 'ਚ ਨਹੀਂ ਹੈਗਾ ਸੀ ਕਿ ਗੁਰੂ ਸਾਹਿਬ ਇਸ ਦੇ ਨਾਲ ਇੱਕ ਹੋਰ ਵੀ ਦਾਤ ਬਖਸ਼ਣ ਵਾਲੇ ਨੇ। ਇੱਕੋ ਚੀਜ਼ ਇਹਨੂੰ ਵਧੀਆ ਲੈ ਕੇ ਆ ਸਕਦੀ ਆ, ਇਹਦੇ ਵਿੱਚ ਸੁਧਾਰ ਲੈ ਕੇ ਆ ਸਕਦੀ ਆ, ਨਿਖਾਰ ਲੈ ਕੇ ਆ ਸਕਦੀ, ਉਹ ਹੈ ਅਭਿਆਸ। Practice makes the man perfect, ਉਹ ਚੀਜ਼ ਸੀ। ਸੋ
ਕੀ ਬਾਤ ਹੈ ਜੀ।
ਬੱਚੇ ਅਗਰ ਊੜੇ ਤੇ ਜੂੜੇ ਨੂੰ ਭੁੱਲ ਗਏ ਨਾ, ਤਾਂ ਸ਼ਾਇਦ ਅਸੀਂ ਆਪਣੇ ਪਰਿਵਾਰ ਨੂੰ ਸਿੱਖੀ ਦੇ ਨਾਲ ਨਹੀਂ ਜੋੜ ਸਕਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤਸਵੀਰਾਂ 'ਚ ਤੁਸੀਂ ਮੇਰੇ ਬੈਕ ਸਾਈਡ ਵੇਖ ਸਕਦੇ ਹੋ ਕਿ ਕੰਪਿਊਟਰ ਦੇ ਕੋਈ ਪ੍ਰਿੰਟ ਨਹੀਂ ਹੈ। ਜੀ ਹਾਂ, ਇਹ ਹੱਥ ਦੇ ਨਾਲ ਲਿਖੀ ਹੋਈ ਇਸ ਵੀਰ ਦੀ ਲਿਖਤ ਹੈ। ਨਾਮ ਵੀ ਜਾਣਾਂਗੇ, ਪਰ ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਕਲਾ ਹੈ ਵੀਰ ਦੀ। ਪਰ ਬਾਈ ਜੀ, ਮੈਂ ਸਿੱਧੀ ਤੇ ਸਪਸ਼ਟ ਗੱਲ ਇਹ ਕਵਾਂਗਾ, ਤੁਹਾਨੂੰ ਕਿਸੇ ਨੇ ਸ਼ੇਅਰ ਨਹੀਂ ਜੇ ਕਰਨਾ। ਉਹਦਾ ਕਾਰਨ ਕੀ ਹੈ ਕਿ ਸਾਡੇ ਸਮਾਜ ਦੀ ਤਰਾਸਦੀ ਹੈ, ਸਾਡੇ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਬੇਤੁਕੀਆਂ ਬੇਸੁਰੇ ਕਲਾਕਾਰ ਉਹਨਾਂ ਨੂੰ ਜਿਹੜਾ ਹੈ ਸ਼ੇਅਰ ਕਰਨ ਤੇ ਲੱਗੇ ਹੋਏ ਨੇ, ਪਰ ਅਸੀਂ ਤੁਹਾਡੀ ਕਲਾ ਨੂੰ ਸਲਾਮ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ, Great Punjab TV ਤੁਹਾਡਾ ਸਵਾਗਤ ਕਰਦੇ ਹਾਂ। ਔਰ ਮੈਂ ਇੱਕ ਕੈਮਰਾਮੈਨ ਸਾਥੀ ਨੂੰ ਕਹਾਂ ਕਿ ਤਸਵੀਰਾਂ ਵਿਖਾ ਦਿੱਤੀਆਂ ਜਾਣ। ਆਹ ਕਲਾ ਵੀਰ ਦੀ ਹੈ, ਕਲਮ ਦੇ ਨਾਲ ਜਿਹੜਾ ਹੈ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸ਼ਲੋਕਾਂ ਨੂੰ ਆਪਣੇ ਹੱਥਾਂ ਦੇ ਨਾਲ ਇੰਨੇ ਪਿਆਰੇ ਤਰੀਕੇ ਨਾਲ ਲਿਖਿਆ ਹੋਇਆ ਕਿ ਵੇਖ ਕੇ ਰੂਹ ਖੁਸ਼ ਹੁੰਦੀ ਹੈ। ਬਾਈ ਜੀ, ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵੀਰ ਜੀ, ਤੁਸੀਂ ਆਪਣੇ ਰੁਝੇਵੇਂ ਚੋਂ ਸਮਾਂ ਕੱਢਿਆ ਤੇ ਸੰਗਤਾਂ ਦੇ ਰੂਬਰੂ ਕਰਾਉਣ ਦਾ ਇਹ ਉਪਰਾਲਾ ਤੁਸੀਂ ਮੈਨੂੰ ਦਿੱਤਾ ਮੇਰੇ ਗ੍ਰਹਿ ਵਿਖੇ ਆਣ ਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਨਾਮ ਵੀ ਦੱਸ ਦਿਓ ਬਾਈ ਜੀ।
ਮੇਰਾ ਨਾਮ ਹੈ ਜੀ ਗਗਨਦੀਪ ਸਿੰਘ ਤੇ ਪੇਸ਼ੇ ਵਜੋਂ ਕੰਪਿਊਟਰ ਅਧਿਆਪਕ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹਨਾਂ ਮੇਰੀ ਕਲਾ ਨੂੰ ਸੋਹਣੀ ਕਹਿ ਕੇ ਪੁਕਾਰਿਆ ਤੇ ਐਸੀ ਸੋਹਣੀ ਕਲਾ ਦਾ ਲਾਇਕ ਤੇ ਮੈਂ ਖੈਰ ਨਹੀਂ ਹੈਗਾ, ਪਰ ਤੁਸੀਂ ਪ੍ਰਸ਼ੰਸਾ ਕਰ ਰਹੇ ਹੋ ਕਿ ਗੁਰੂ ਸਾਹਿਬ ਦੀ ਉਪਮਾ ਹੈ ਜੋ ਮੇਰੇ ਕੋਲੋਂ ਇਹ ਗੁਰੂ ਸਾਹਿਬ ਲਿਖਵਾ ਰਹੇ ਨੇ ਤੇ ਗੁਰੂ ਸਾਹਿਬ ਦਾ ਕਾਰਜ ਇਹ ਆਪ ਲੈ ਰਹੇ ਨੇ, ਪਰ ਕੰਪਿਊਟਰ ਅਧਿਆਪਕ ਹੋਣ ਦੇ ਨਾਤੇ ਇਹਦੇ ਨਾਲ ਮੇਰਾ ਕੋਈ ਬਿਲਕੁਲ ਵੀ ਸੁਮੇਲ ਨਹੀਂ ਹੈਗਾ, ਪਰ ਕੰਪਿਊਟਰ ਨੇ ਹੀ ਬਹੁਤ ਕੁਝ ਮੈਨੂੰ ਹੁਣ ਤੱਕ ਸਿਖਾਇਆ ਜੀ।
ਮੈਂ ਚਾਹਾਂਗਾ ਇਸ ਦੇ ਬਾਰੇ ਦੱਸਿਆ ਜਾਵੇ, ਜਿੰਨੇ ਵੀ ਸਾਡੇ ਪਿੱਛੇ ਅਸੀਂ ਵੇਖ ਰਹੇ ਹਾਂ, ਬੜੇ ਹੀ ਪਿਆਰੇ ਤਰੀਕੇ ਨਾਲ ਤੁਸੀਂ ਆਪਣੇ ਹੱਥ ਨਾਲ ਲਿਖੇ ਹੋਏ ਇਹ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸ਼ਲੋਕ ਨੇ। ਤਾਂ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿੰਨਾ ਕੁ ਪਿਆਰ ਲੋਕਾਂ ਦਾ ਮਿਲਦਾ ਹੈ, ਸਾਰੀ ਗੱਲਬਾਤ ਇਸ ਦੇ ਬਾਰੇ ਜ਼ਰੂਰ ਦੱਸੋ।
ਜੀ, ਜੇਕਰ ਗੱਲ ਕੀਤੀ ਜਾਏ ਤਾਂ 3 ਸਾਲ ਪਹਿਲੋਂ ਦੀ ਤੇ ਜਦੋਂ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਗਈ, ਤਾਂ ਜਿਵੇਂ ਅੰਮ੍ਰਿਤ ਦੀ ਦਾਤ ਤਾਂ ਇੱਕ ਵਡਮੁੱਲੀ ਦਾਤ ਸੀ ਕਿ ਪਰ ਇਸ ਚੀਜ਼ ਦਾ ਕਦੀ ਵੀ ਜ਼ਿਹਨ 'ਚ ਨਹੀਂ ਹੈਗਾ ਸੀ ਕਿ ਗੁਰੂ ਸਾਹਿਬ ਇਸ ਦੇ ਨਾਲ ਇੱਕ ਹੋਰ ਵੀ ਦਾਤ ਬਖਸ਼ਣ ਵਾਲੇ ਨੇ।
ਜੀ ਜੀ।
ਤਾਂ ਜਦੋਂ ਗੁਰੂ ਸਾਹਿਬ ਨੇ ਇਸ ਦਾਤ ਤੋਂ ਬਾਅਦ ਇੱਕ ਅੰਮ੍ਰਿਤ ਵੇਲਾ ਸੰਭਾਲਣ ਦੀ ਜ਼ਰੂਰ ਇੱਕ ਵੱਡੀ ਦਾਤ ਮੈਨੂੰ ਦਿੱਤੀ।
ਜੀ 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 ਜੀ
ਅਤੇ ਉੱਥੇ ਜਦੋਂ ਗੁਰੂ ਸਾਹਿਬ ਦੇ ਦਰ 'ਤੇ ਜਾਣਾ, ਸ੍ਰੀ ਹੁਕਮਨਾਮਾ ਸਾਹਿਬ ਪਾਵਨ ਫਰਮਾਨ ਲਿਖਣ ਦਾ ਇੱਕ ਦਿਨ ਸੁਭਾਗ ਪ੍ਰਾਪਤ ਹੋਇਆ।
ਜੀ
ਤਾਂ ਜਿੱਦਣ ਲਿਖਿਆ ਤਾਂ ਪਰ ਇਸ ਲਿਖਣ ਦੇ ਕਾਬਲ ਨਹੀਂ ਸੀ ਕਿ ਮੈਂ ਉਹਨੂੰ ਲਿਖ ਸਕਦਾ ਅਤੇ ਸੰਗਤਾਂ ਦੇ ਰੂਬਰੂ ਕਰ ਸਕਦਾ। ਪਰ ਜਿਵੇਂ ਕਾਰਜ ਸੌਂਪਿਆ ਗਿਆ ਸੀ, ਮਿਲਿਆ ਸੀ, ਗੁਰੂ ਦਾ ਕਾਰਜ ਸੀ, ਗੁਰੂ ਦਾ ਫਰਮਾਨ ਸੀ, ਲਿਖਿਆ। ਪਰ ਜਦੋਂ ਉਸਨੂੰ ਬਹੁਤ ਸਾਰੇ ਐਸੇ ਗੁਰਦੁਆਰਾ ਸਾਹਿਬਾਨ ਦੇ ਨਾਲ ਜਾਂ ਗੁਰਦੁਆਰੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਸਾਹਿਬ ਨਾਲ ਮਿਲਾਨ ਕੀਤਾ ਗਿਆ ਤਾਂ ਲਾਗੇ ਵੀ ਨਹੀਂ ਸੀ ਲੱਗਦਾ, ਜਿਵੇਂ ਇੱਕ ਗੰਦੀ ਹੈਂਡਰਾਈਟਿੰਗ ਵਾਲਾ ਬੱਚਾ ਅਤੇ ਇੱਕ ਬਹੁਤ ਸੋਹਣੀ ਹੈਂਡਰਾਈਟਿੰਗ ਵਾਲਾ ਬੱਚਾ।
ਜੀ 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 ਜੀ
ਪਰ ਕੀ ਸੀ ਕਿ ਝੋਲੀ ਪਈ ਸੀ ਦਾਤ, ਗੁਰੂ ਸਾਹਿਬ ਨੇ ਆਪ ਲੈਣਾ ਸੀ ਕਾਰਜ, ਅਤੇ ਉਹਦੇ ਨਾਲ ਫਿਰ ਇੱਕੋ ਹੀ ਮਨ 'ਚ ਹਮੇਸ਼ਾ ਇਹ ਚੀਜ਼ ਰਹਿੰਦੀ ਸੀ ਕਿ ਹੁਣ ਇਸ ਚੀਜ਼ ਤੋਂ ਦੂਰ ਤਾਂ ਮੈਂ ਜਾ ਨਹੀਂ ਸਕਦਾ, ਗੁਰੂ ਸਾਹਿਬ ਦਾ ਕਾਰਜ ਆ, ਰੋਜ਼ ਲਿਖਣਾ ਵਾ, ਤਾਂ ਇੱਕੋ ਚੀਜ਼ ਇਹਨੂੰ ਵਧੀਆ ਲੈ ਕੇ ਆ ਸਕਦੀ ਆ, ਇਹਦੇ ਵਿੱਚ ਸੁਧਾਰ ਲੈ ਕੇ ਆ ਸਕਦੀ ਆ, ਨਿਖਾਰ ਲੈ ਕੇ ਆ ਸਕਦੀ, ਉਹ ਹੈ ਅਭਿਆਸ।
ਜੀ ਜੀ
Practice makes the man perfect, ਉਹ ਚੀਜ਼ ਸੀ।
ਜੀ
ਸੋ ਜਦੋਂ ਵੀ ਕਿਤੇ ਮਿਲਣਾ, ਰਾਹ ਬਗਾਏ ਕਿਤੇ ਕੋਈ ਕਾਪੀ ਮਿਲਣੀ, ਅਖਬਾਰ ਮਿਲਣੀ, ਉਹਦੇ 'ਤੇ ਅੱਖਰਕਾਰੀ ਕਰਨੀ ਸ਼ੁਰੂ ਕਰ ਦੇਣੀ। ਫਿਰ ਇਹ ਵੀ ਨਾਲ ਸੀ ਕਿ ਇਹ ਚੀਜ਼ਾਂ ਜੋ ਟੂਲ ਸੀ, ਜਿਨ੍ਹਾਂ ਨੂੰ ਮੈਂ ਕਲਮਾਂ ਦਾ ਨਾਂ ਦੇਵਾਂਗਾ, ਇਹ ਮੇਰੇ ਕੋਲ ਬਿਲਕੁਲ ਵੀ ਨਹੀਂ ਸੀ ਹੈਗੀਆਂ। ਉੱਥੇ ਲਿਖਣਾ ਹੁੰਦਾ ਸੀ ਵਾਈਟ ਬੋਰਡ ਦੇ ਨਾਲ, ਇੱਥੇ ਕਲਮਾਂ ਦਾ ਸੁਮੇਲ ਸੀ, ਕਾਗਜ਼ 'ਤੇ ਕਲਮਾਂ ਚੱਲਣੀਆਂ ਸੀ।
ਜੀ
ਸੋ ਕਲਮਾਂ ਫਿਰ ਜਦੋਂ ਪਿਤਾ ਜੀ ਨਾਲ ਗੱਲ ਕੀਤੀ ਕਲਮ ਬਾਰੇ, ਤਾਂ ਇੱਕ ਹਾਸੋਹੀਣੀ ਗੱਲ ਹੁੰਦੀ ਆ ਕਿ ਕਲਮ ਇਸ ਜ਼ਮਾਨੇ 'ਚ ਤੂੰ ਕੀ ਕਰਨੀ, ਹੈ ਨਾ?
ਜੀ
ਅੱਜ ਕੱਲ੍ਹ ਸਾਈਕਲ ਦੀ ਤਾਂ ਕੋਈ ਜਿਵੇਂ ਜ਼ਮਾਨਾ ਨਹੀਂ ਰਿਹਾ, ਅਤੇ ਅੱਜ ਅਸੀਂ ਮੋਟਰਸਾਈਕਲ ਹੋਰ ਚੀਜ਼ਾਂ ਦੇ ਵਾਹਨਾਂ ਦੀ ਗੱਲ ਕਰਾਂਗੇ, ਅਤੇ ਤੂੰ ਕਲਮ ਕੀ ਕਰਨੀ ਆ? ਫਿਰ ਕਲਮ ਦੇ ਨਾਲ ਇਹ ਸੀ ਕਿ ਨਹੀਂ, ਸ਼ੁਰੂਆਤ ਇੱਥੋਂ ਸੀ।
ਜੀ
ਗੁਰੂ ਸਾਹਿਬ ਨੇ ਵੀ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਦੋਂ ਸੰਪਾਦਨਾ ਕੀਤੀ ਤਾਂ ਉਹ ਤੋਂ ਪਹਿਲਾਂ ਇਹ ਸਾਰੀ ਜੋ ਗੁਰਬਾਣੀ ਸੀ ਇਹ ਹੱਥ ਲਿਖਤ ਸੀ, ਤਾਂ ਕਿਉਂ ਨਾ ਹੱਥ ਲਿਖਤ ਦੇ ਨਾਲ ਹੀ ਇਹ ਸਾਰੀ ਚੀਜ਼ ਕੀਤੀ ਜਾਏ। ਚਾਹੇ ਡਿਜੀਟਲ ਪ੍ਰਿੰਟਿੰਗ ਬਹੁਤ ਆ ਚੁੱਕੀ ਆ, ਪਰ ਇਹ ਹੱਥ ਲਿਖਤ ਦੇ ਉੱਤੇ ਭਾਰੂ ਨਹੀਂ ਪੈ ਸਕਦੀ। ਔਰ ਵੱਡੀ ਗੱਲ ਕਿ ਜਿਸ ਮਾਂ ਬੋਲੀ ਦੇ ਵਿੱਚ, ਜਿਸ ਭਾਸ਼ਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਉਚਾਰੀ ਹੋਵੇ, ਉਹ ਭਾਸ਼ਾ ਕਦੇ ਨੀਵੀਂ ਨਹੀਂ ਹੋ ਸਕਦੀ ਜੀ।
क्या बात, क्या बात, क्या बात,
ਸੋ ਉਸੇ ਹੀ ਜ਼ਿਹਨ ਵਿੱਚ ਮਨ ਨੂੰ ਲੈ ਕੇ ਗੱਲ ਚੱਲਦਾ ਹੋਇਆ ਕਿ ਨਹੀਂ ਕਰਨਾ ਤੇ ਅੱਖਰਕਾਰੀ ਕਲਮ ਨਾਲ ਕਰਾਂਗੇ। ਬਹੁਤ ਸਾਰੇ ਐਸੇ ਟੂਲਸ, ਬਹੁਤ ਸਾਰੀਆਂ ਐਸੀਆਂ ਨਿਬਸ ਅੱਜ ਵੀ ਮੇਰੇ ਕੋਲ ਆ ਚੁੱਕੀਆਂ ਨੇ, ਪਰ ਇਹਨਾਂ ਦਾ ਜੋ ਜ਼ਮਾਨਾ ਸੀ ਉਹ ਅੱਜ ਘਰ ਵਿੱਚ ਲੈ ਕੇ ਆਇਆ।
क्या बात, ਜੀ
ਘੱਟੋ ਘੱਟ ਬੱਚਿਆਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਇੱਥੇ ਇੰਕ ਆਉਂਦੀ ਕਿੱਥੋਂ ਆ। ਅਵਲ ਤੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਇਹ 'ਚ ਕਾਰਟਰੇਜ ਪੈਣੀ ਕਿੱਥੋਂ ਆ।
ਜੀ,
ਸੋ ਇਹ ਚੀਜ਼ ਇਹਦਾ ਫਨੋਮੀਨਾ ਦੀ ਟੈਕਨੋਲੋਜੀ ਬੱਚਿਆਂ ਤੋਂ ਵਿਸਰੀ ਹੋਈ ਹੈ, ਜਿਵੇਂ ਕਿ ਪੰਜਾਬੀ ਵਿਸਰ ਰਹੀ ਆ।
क्या ਬਾਤ, ਜੀ ਜੀ
ਸੋ ਇੱਕ ਉਹ ਛੋਟਾ ਜਿਹਾ ਇੱਕ ਉਪਰਾਲਾ ਹੀ ਮੈਂ ਕਹਿ ਸਕਦਾ ਕਿ ਮੇਰੀ ਕੋਈ ਵੱਡੀ ਇਹ ਪਹੁੰਚ ਨਹੀਂ ਹੈ, ਮੇਰੇ ਵੱਲੋਂ ਕੋਈ ਇਹ ਚੀਜ਼ ਤੁਸੀਂ ਮੀਡੀਆ ਪਰਸਨ ਮੈਨੂੰ ਸ਼ਲਾਘਾਯੋਗ ਉਪਰਾਲਾ ਕਹਿ ਕੇ ਨਿਵਾਜ ਰਹੇ ਹੋ, ਇਹ ਮੇਰੀ ਧੰਨਵਾਦ ਹੈ ਕਿ ਤੁਸੀਂ ਮੈਨੂੰ ਇਸ ਚੀਜ਼ ਦੇ ਨਾਲ ਕਹਿ ਰਹੇ ਹੋ। ਪਰ ਇਹ ਇੱਕ ਛੋਟੀਆਂ ਛੋਟੀਆਂ ਚੀਜ਼ਾਂ ਮੇਰੇ ਵੱਲੋਂ ਹੀ ਨਹੀਂ, ਬਹੁਤ ਸਾਰੇ ਐਸੇ ਸੱਜਣ ਵੀਰ, ਪਤਵੰਤੇ ਸੱਜਣ ਤੁਹਾਡੇ ਇਸ ਮਾਧਿਅਮ ਰਾਹੀਂ ਦੇਖ ਰਹੇ ਨੇ ਜਿਨ੍ਹਾਂ ਨੂੰ ਕਰਨ ਦੀ ਲੋੜ ਹੈ। ਸੋ ਇਹ ਸਾਰੇ ਉਪਰਾਲੇ ਹੀ ਸਾਡੇ ਇੱਕ ਝੋਲੀ ਵਾਲੇ ਗੱਲ ਕਹਿ ਸਕਦੇ, ਕਿਉਂਕਿ ਪੰਜਾਬ 'ਚ ਜਾਏ ਆ, ਪੰਜਾਬੀ ਤੋਂ ਦੂਰ ਨਾ ਨਾ ਜਾਈਏ ਜੀ।
ਜੀ। ਸੋ ਦੋਸਤੋ, ਮੈਂ ਇੱਕ ਵਾਰ ਫਿਰ ਜ਼ਰੂਰ ਕਹਿਣਾ ਚਾਹਾਂਗਾ ਕਿ ਸੋਸ਼ਲ ਮੀਡੀਆ ਤੇ ਤੁਸੀਂ ਬੇਸੁਰੇ ਕਲਾਕਾਰ ਹੋਰ ਕਲਾਕਾਰ ਨੂੰ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਦੱਸਦੇ ਹੋ ਕਿ ਵਾਹ ਜੀ ਵਾਹ, ਕਿਆ ਬਾਤ ਹੈ। ਪਰ ਇਸ ਵੀਰ ਦੀ ਕਲਾ ਨੂੰ ਵੀ ਸਲਾਮ ਕਰਿਓ ਅਤੇ ਇੱਧਰ ਵੀ ਧਿਆਨ ਜਿਹੜਾ ਜ਼ਰੂਰ ਕਰਿਓ। ਬਾਈ ਜੀ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਉਦੋਂ ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਕਿ ਜਦੋਂ ਕਿਸੇ ਦੇ ਗਲ ਦੇ ਵਿੱਚ ਸਰੋਪਾ ਪਾਇਆ ਜਾਂਦਾ ਜਿਹਨੂੰ ਉਸ ਦਾ ਮਹੱਤਵ ਹੀ ਨਹੀਂ ਪਤਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਅੱਜ ਤੱਕ ਕਿੰਨੇ ਕੁ ਮਾਣ ਸਨਮਾਨ ਮਿਲੇ ਆ ਤੇ ਤੁਸੀਂ ਕਿੰਨਾ ਕੁ ਜਿਹੜਾ ਹੈ, ਇਹ ਉਦੋਂ ਮਨ ਨੂੰ ਕਿੰਨਾ ਕੁ ਦੁੱਖ ਹੁੰਦਾ ਹੈ?
ਦੇਖੋ ਜੀ, ਪਹਿਲੀ ਮੈਂ ਤੁਹਾਨੂੰ ਇਹ ਗੱਲ ਕਹਾਂਗਾ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਚੀਜ਼ਾਂ ਤਾਂ ਜ਼ਰੂਰ ਸੋਸ਼ਲ ਮੀਡੀਆ 'ਤੇ ਐਕਟਿਵ ਨੇ ਕਿ ਜਿਨ੍ਹਾਂ ਨੂੰ ਇਹ ਚੀਜ਼ਾਂ ਮਿਲ ਰਹੀਆਂ ਨੇ ਉਹਨਾਂ ਦੀ ਕਿਸਮਤ ਹੈ, ਮੈਂ ਉਹਨਾਂ ਨੂੰ ਕੋਈ ਮਾੜਾ ਕਹਿ ਕੇ ਨਹੀਂ ਕਹਿੰਦਾ ਜੀ, ਇਹ ਉਹਨਾਂ ਦੀ ਪ੍ਰਵਾਨਿਤ ਚੀਜ਼ਾਂ ਉਹਨਾਂ ਦੀ ਝੋਲੀ ਪੈ ਰਹੀਆਂ ਨੇ।
ਜੀ, ਕਿਆ ਬਾਤ, ਕਿਆ ਬਾਤ, ਸਹੀ ਗੱਲ ਜੀ।
ਪਰ ਇਹ ਗੁਰੂ ਸਾਹਿਬ ਦਾ ਕਾਰਜ ਹੈ। ਖੈਰ ਮੈਂ ਇਹ ਨਹੀਂ ਕਹਾਂਗਾ ਕਿ ਮੈਨੂੰ ਅਗਰ ਮਾਨ ਸਨਮਾਨ ਨਹੀਂ ਮਿਲਿਆ ਤਾਂ ਮੈਂ ਇਹਨੂੰ ਸ਼ਾਇਦ ਛੱਡ ਕੇ ਪਿੱਛੇ ਹੋ ਜਾਵਾਂ।
ਜੀ ਜੀ ਜੀ
ਇਹ ਕਾਰਜ ਹੈ, ਬਹੁਤ ਸਾਰੇ ਐਸੇ ਪਤਵੰਤੇ ਸੱਜਣ ਵੀਰ, ਗੁਰਸਿੱਖ ਵੀਰ ਇਸ ਚੀਜ਼ ਨੂੰ ਦੇਖਦੇ ਪਏ ਨੇ ਔਰ ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਨਾਲ ਕਦਮ ਜੋ ਉਹਨਾਂ ਵੱਲੋਂ ਬਣਦੇ ਹੋਣਗੇ ਜ਼ਰੂਰ ਲਿੱਤੇ ਜਾਣਗੇ।
ਜੀ।
ਪਰ ਐਸੀ ਕਲਾ ਦੇ ਨਾਲ ਮੈਂ ਇਹ ਨਹੀਂ ਕਹਿੰਦਾ ਕਿ ਜੇਕਰ ਨਿਵਾਜਿਆ ਨਹੀਂ ਗਿਆ ਤਾਂ ਸ਼ਾਇਦ ਮੈਂ ਪਿੱਛੇ ਹੋ ਜਾਊਂਗਾ। ਇਹ ਮੇਰੀ ਝੋਲੀ ਪਈ ਚੀਜ਼ ਹੈ, ਇਹ ਮੈਨੂੰ ਮੁਬਾਰਕ ਹੈ ਤੇ ਮੈਂ ਇਹਨੂੰ ਜ਼ਰੂਰ ਇਸ ਤਰੀਕੇ ਨਾਲ ਲੈ ਕੇ ਆ ਰਿਹਾ ਅੱਗੇ।
ਮੈਂ ਚਾਹਾਂਗਾ ਜੀ ਇਹ ਮਹਾਰਾਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਲੋਕਾਂ ਦੇ ਨਾਲ ਇਹ ਜੇ ਤੁਸੀਂ ਆਪਣੇ ਹੱਥਾਂ ਨਾਲ ਜੋ ਤਿਆਰ ਕੀਤੇ ਹੈ, ਲਿਖਣ ਤੋਂ ਬਾਅਦ ਜਿਹੜੇ ਤੁਸੀਂ ਹੋਰ ਵੀ ਲੋਕਾਂ ਤੱਕ ਪਹੁੰਚਾਉਂਦੇ ਹੋ, ਇਹ ਵੀ ਇੱਕ ਵਾਰ ਕੈਮਰੇ ਦਿਖਾ ਦਿਓ ਤੇ ਇੱਕ ਉਹਦੇ ਬਾਰੇ ਜ਼ਰੂਰ ਦੱਸ ਦਿਓ ਜਿਹੜਾ ਤੁਸੀਂ, ਮੈਂ ਚਾਹਾਂਗਾ, ਮੈਨੂੰ ਨਾਮ ਨਹੀਂ ਪਤਾ, ਪਹਿਲਾਂ ਨਾਮ ਦੱਸਿਓ ਜੀ ਬਾਈ ਜੀ।
ਹਾਂਜੀ ਹਾਂਜੀ, ਇਹਦਾ ਜੀ ਬਟ ਇਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਵਾਂ ਕਿ ਜੀ
ਮੈਂ ਚਾਹਾਂਗਾ ਇਹਨੂੰ ਲੈ ਕੇ ਆਓ ਕੈਮਰੇ, ਸਭ ਤੋਂ ਪਹਿਲਾਂ ਤੁਸੀਂ ਉਹਦੇ ਬਾਰੇ ਦੱਸਿਓ, ਨਾਲੇ ਵਜਾ ਕੇ ਵੀ ਦਿਖਾਓ ਦਰਸ਼ਕਾਂ ਨੂੰ।
ਇਹ ਨਰਸਿੰਘਾ ਜੀ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਵੱਜਦਾ, ਤਾਂ ਮੈਂ ਇਹ ਚੀਜ਼ ਦੀ ਕਹਿ ਸਕਦਾ ਕਿ ਇੱਕ ਦੇਣ ਦੇ ਵਿੱਚ ਦੇਣ ਗੁਰੂ ਸਾਹਿਬ ਨੇ ਮੈਨੂੰ ਉਸ ਅੰਮ੍ਰਿਤ ਦੀ ਦਾਤ ਦੇ ਨਾਲ ਦਿੱਤੀ ਕਿ ਜਿੱਥੇ ਵੱਡੀ ਖੰਡੇ ਬੱਟੇ ਦੀ ਦੇਣ, ਬਾਅਦ 'ਚ ਇਹ ਲਿਖਾਵਟ ਦੀ ਦੇਣ, ਉਸ ਦੇ ਨਾਲ ਇਹ ਮਨ ਦਾ ਰੀਝ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਿਪਲੀ ਸਾਹਿਬ ਗੁਰਦੁਆਰੇ ਵਿਖੇ ਇਹ ਨਰਸਿੰਘੇ ਦੀ ਸੇਵਾ ਨਹੀਂ ਹੈਗੀ ਤਾਂ ਕਿਉਂ ਨਾ ਉੱਥੇ ਹੋਵੇ।
ਜੀ ਜੀ, ਨਰਸਿੰਘਾ ਜੀ, ਕਿਆ ਬਾਤ, ਕਿਆ ਬਾਤ ਜੀ ਜੀ ਜੀ
ਪਰ ਗੱਲ ਇਹ ਸੀ ਕਿ ਵਜਾਉਣਾ ਤੇ ਆਉਂਦਾ ਨਹੀਂ ਸੀ ਕਿ ਇੱਧਰੋਂ ਵਜਾਉਣਾ ਕਿ ਉੱਧਰੋਂ ਵਜਾਉਣਾ, ਇਹ ਤਾਂ ਪਤਾ ਨਹੀਂ ਸੀ।
ਜੀ ਜੀ,
ਪਰ ਜਦੋਂ ਫਿਰ ਕਾਰਜ ਗੁਰੂ ਸਾਹਿਬ ਦਾ ਆਇਆ, ਫਿਰ ਤੁਸੀਂ ਕੌਣ ਹੋ ਜੀ, ਹੈ ਨਾ ਜੀ।
ਕਿਆ ਬਾਤ ਹੈ ਜੀ, ਸਹੀ ਗੱਲ
ਸੋ ਉਸ ਚੀਜ਼ ਨੂੰ ਲੈਂਦਿਆਂ ਹੋਇਆਂ ਮੈਂ ਇਹ ਆਪਣਾ ਲੈ ਲਿੱਤਾ। ਪਰ ਜਦੋਂ ਘਰ ਦੇ ਵਿੱਚ ਇਸ ਦਾ ਅਭਿਆਸ ਕਰਨਾ, ਵਜਾਉਣਾ ਤੇ ਆਉਂਦਾ ਨਹੀਂ ਸੀ, ਘਰਦਿਆਂ ਨੇ ਵੀ ਕਹਿਣਾ ਕਿ ਤੂੰ ਯਾਰ ਐਵੇਂ ਇੰਨੀ ਵਜਾ ਵਜਾ ਕੇ ਤੂੰ ਆਪਣਾ ਸਾਹ ਵੀ ਚੜਾਉਂਦਾ ਵਾ, ਸਾਹ ਔਖਾ ਕਰਦਾ, ਸਾਡੇ ਵੀ ਕੰਨ ਔਖੇ ਕਰਦਾ ਵਾ, ਆਂਢੀ ਗੁਆਂਢੀ ਵੀ ਖਰਾਬ ਕਰਦਾ ਵਾ, ਅਤੇ ਤੂੰ ਇਹ ਕਿੱਧਰ ਲੈ ਕੇ ਬਹਿ ਗਿਆ।
ਜੀ ਜੀ, ਕਿਆ ਜੀ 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 ਜੀ।
ਪਰ ਗੱਲ ਇਹ ਸੀ ਕਿ ਇਹੀ ਕਿਹਾ ਜਾਂਦਾ ਸੀ ਕਿ ਜਿਹੜੀ ਤੈਨੂੰ ਕਾਰਜ ਮਿਲਿਆ ਤੂੰ ਉਹਨੂੰ ਵਧੀਆ ਨਿਭਾ ਲਾ, ਇਹਨੂੰ ਰਹਿਣ ਦੇ। ਪਰ ਰੀਝ ਸੀ।
ਇੱਕ ਕਲਾ ਤੇ ਸਾਡੇ ਦਰਸ਼ਕ ਦੇਖ ਚੁੱਕੇ ਆ, ਮੈਂ ਚਾਹਾਂਗਾ ਇਹ ਕਲਾ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਖਾਈ ਜਾਵੇ ਇੱਕ ਵਾਰ, ਇੱਕ ਵਾਰ ਜ਼ਰੂਰ ਜੀ।
ਜ਼ਰੂਰ ਜੀ।
ਜੀ
ਮੈਂ ਜੀ ਇਹਨੂੰ ਜੋੜ ਕੇ ਨਹੀਂ ਵਜਾ ਰਿਹਾ, ਮੈਂ ਸਿਰਫ ਸਿੰਗਲ ਹੀ ਵਜਾ ਦਿੰਦਾ ਕਿ ਆਵਾਜ਼ ਬਹੁਤ ਜ਼ਿਆਦਾ ਹੋ ਜਾਣੀ ਹੈ ਫਿਰ,
ਵਜਾ ਦਿਓ। ਮੈਂ ਕਿਹਾ ਵੀ ਜਿੰਨੀ ਆਵਾਜ਼ ਜ਼ਿਆਦਾ ਹੋਏਗੀ ਚੰਗੀ ਗੱਲ ਹੈ। ਜੀ ਜੀ
ਕਿਉਂਕਿ ਇਹ ਫਿਰ ਬਿਗਲ ਲੱਗ ਜਾਂਦਾ। ਪਰ ਮੈਂ ਲਾ ਹੀ ਲੈਣਾ ਜੀ ਇਸ ਚੀਜ਼ ਨੂੰ ਕਿ ਜਿਹੜੀ ਇਹ ਤੁਹਾਡੇ।
ਜੀ, ਲਾ ਲਿਓ, ਲਾ ਲਿਓ। ਸੋ ਦੋਸਤੋ, ਮੈਂ ਜਿੰਨੇ ਵੀ ਦਰਸ਼ਕ ਜਿਹੜੇ ਸਾਡੇ ਦੇਖ ਰਹੇ ਨੇ, ਸੋ ਇਹਨੂੰ ਨਰਸਿੰਘਾ ਕਹਿੰਦੇ ਨੇ।
ਹਾਂਜੀ, ਇਹ ਜੀ ਮੈਂ ਵੱਡੀ ਗੱਲ ਕਹੂੰਗਾ।
ਸੋ ਮਹਾਰਾਜ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਧਰਤੀ ਸ਼੍ਰੀ ਅੰਮ੍ਰਿਤਸਰ ਵਿਖੇ ਜਦੋਂ ਵਜਾਇਆ ਜਾਂਦਾ ਤਾਂ ਇਹ ਵੀ ਇੱਕ ਕਲਾ ਜਿਹੜੀ ਹੈ।
ਹਾਂਜੀ, ਇੱਕ ਰੂਹਾਨੀਅਤ ਲੈ ਕੇ ਆਉਂਦਾ।
ਮੈਂ ਚਾਹੁੰਦਾ ਜੀ,
ਜਿਵੇਂ ਵੱਡੀ ਗੱਲ ਕਹੂੰਗਾ ਕਿ ਨਰਸਿੰਘਾ ਅਸੀਂ ਲਿਖਣ ਲੱਗਿਆ ਨੰਨਾ ਰਾਰਾ ਸੱਸੇ ਨੂੰ ਸਿਹਾਰੀ ਉੱਤੇ ਟਿੱਪੀ ਤੇ ਘੱਗੇ ਕੰਨਾ ਪਾ ਕੇ ਗੱਲ ਕਰਾਂਗੇ, ਪਰ ਇੱਥੇ ਘੱਗਾ ਨਹੀਂ ਜੀ, ngੰਗਾ ਪੈਂਦਾ ਜਿਹੜਾ ਨਰਸਿੰਘਾਂ ਦੀ ਗੱਲ ਕੀਤੀ ਜਾਂਦੀ ਆ, ਵੀ ਉਹ ਅਸੀਂ ਵਿਸਰੀ ਚੁੱਕੀ ਹੋਈ ਚੀਜ਼ਾਂ ਨੇ, ਸੋ ਉਹ ਇਹਦੇ ਅੰਦਰ ਨੇ।
ਕਿਆ ਬਾਤ, ਕਿਆ ਬਾਤ ਜੀ, ਨਰਸਿੰਘਾ, ਕਿਆ ਬਾਤ। ਸੋ ਦੋਸਤੋ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਫੋਕਸ ਜਿਹੜਾ ਹੈ, ਇੱਕ ਵਾਰ ਫਿਰ।
ਮੈਨੂੰ ਇਹ ਜੀ ਕਿ ਤੁਸੀਂ ਇਹ ਚੀਜ਼ ਜਿਹੜੀ ਆਵਾਜ਼ ਹੈ ਬਾਹਰ ਤੱਕ ਜਾ ਰਹੀ, ਸੋ ਕਿਸੇ ਨੇ ਕਹਿਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਨਹੀਂ ਕਿਤੇ ਆ ਰਹੇ, ਸੋ ਮੈਂ ਉਸ ਚੀਜ਼ ਨੂੰ ਕਰ ਰਿਹਾ ਜੀ।
ਕੋਈ ਨਹੀਂ, ਕੋਈ ਨਹੀਂ, ਨਹੀਂ ਜੀ ਜੀ, ਕੀ ਬਾਤ ਹੈ ਜੀ। ਮੈਂ ਕਹਿੰਦਾ ਬਾਈ ਜੀ, ਜਿਹੜੀ ਇੱਕ ਕਲਾ ਤੋਂ ਬਾਅਦ ਦੂਸਰੀ ਕਲਾ ਵੀ ਤੁਸੀਂ ਦਿਖਾਈ ਹੈ, ਤਾਂ ਕੀ ਲਕਸ਼ ਹੈ ਤੁਹਾਡਾ, ਕਿੱਥੇ ਪਹੁੰਚਣਾ ਚਾਹੁੰਦੇ ਹੋ ਇਸ ਕਲਾ ਦੋਵਾਂ ਨੂੰ ਨਾਲ ਲੈ ਕੇ?
ਜੀ, ਟੀਚਾ ਜਿੱਥੇ ਪਹੁੰਚਣਾ ਸੀ ਸ਼ਾਇਦ ਮੈਨੂੰ ਲੱਗਦਾ ਕਿ ਉਹ ਮਿਲ ਚੁੱਕਾ ਜੀ, ਕਿ ਗੁਰੂ ਸਾਹਿਬ ਦੇ ਦਰ ਤੋਂ ਵੱਡਾ ਕੋਈ ਟੀਚਾ ਨਹੀਂ ਲੈ ਕੇ ਚੱਲਿਆ, ਜਿੱਥੇ ਗੁਰੂ ਸਾਹਿਬ ਅੰਮ੍ਰਿਤ ਵੇਲੇ ਆਪ ਉਠਾ ਕੇ ਅਤੇ ਉੱਥੇ ਲੈ ਕੇ ਜਾ ਕੇ ਅਤੇ ਗੁਰੂ ਸਾਹਿਬ ਦੀ ਇਹ ਸੇਵਾ ਦੇ ਨਾਲ ਅੱਖਰਕਾਰੀ ਦੀ ਸੇਵਾ ਲੈ ਲੈਣ, ਅਤੇ ਸ਼ਾਇਦ ਮੈਨੂੰ ਲੱਗਦਾ ਕਿ ਉਹ ਤੋਂ ਵੱਡਾ ਸੁਭਾਗ ਭਾਜੀ ਕੀ ਹੋਊਗਾ ਕਿ ਜਦੋਂ ਆਂਢੀ ਗੁਆਂਢੀ ਪਰਿਵਾਰ ਸਾਰੇ ਸੁੱਤੇ ਹੁੰਦੇ ਨੇ ਅਤੇ ਗੁਰੂ ਸਾਹਿਬ ਆਪਣੇ ਦਰ ਦੇ ਉੱਤੇ ਜਾ ਕੇ ਇਸ ਚੀਜ਼ ਦਾ ਨਾਲ ਮੈਨੂੰ ਬਖਸ਼ਦੇ ਨੇ, ਤਾਂ ਮੇਰਾ ਮਨ ਇੱਕ ਵਾਰੀ ਪਸੀਜ ਜਾਂਦਾ, ਇੱਕ ਵਾਰੀ ਇਹ ਵੀ ਰੋਣਾ ਵੀ ਆ ਜਾਂਦਾ ਕਿ ਗੁਰੂ ਸਾਹਿਬ ਤੁਸੀਂ ਕਿੰਨੇ ਕੁ ਦਇਆਲ ਹੋ ਕਿ ਮੈਨੂੰ ਇਹਨਾਂ ਸੇਵਾਵਾਂ ਦੇ ਨਾਲ ਤੁਸੀਂ ਆਪਣੇ ਦਰ 'ਤੇ ਲੈ ਕੇ ਆ ਗਏ।
ਕੀ ਬਾਤ ਹੈ ਜੀ। ਜੀ ਜੀ, ਕੀ ਬਾਤ, ਕੀ ਬਾਤ। ਸੋ ਮੈਂ ਜਿੰਨੇ ਵੀ ਦਰਸ਼ਕ ਜੁੜੇ ਨੇ, ਮੈਂ ਫਿਰ ਤੋਂ ਇੱਕ ਵਾਰ ਜ਼ਰੂਰ ਕਹਿਣਾ ਚਾਹਾਂਗਾ ਬਾਈ ਜੀ, ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਬਾਈ ਦੀ ਵਾਕਈ ਹੈਲਪ ਕਰਨੀ ਚਾਹੁੰਦੇ ਹੋ ਤਾਂ ਪਤਾ ਕਿਵੇਂ ਕਰਿਓ? ਸ਼ੇਅਰ ਕਰਕੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਧਰਮ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਤੇ ਇਸ ਪਾਸੇ ਵੀਰ ਜੀ ਆਏ ਨਹੀਂ ਹੋਣੇ।
ਬਿਲਕੁਲ ਜੀ, ਮੈਂ ਤੁਹਾਨੂੰ ਜਿਵੇਂ ਸ਼ੁਰੂਆਤ ਵਿੱਚ ਵੀ ਦੱਸਿਆ ਕਿ ਗੁਰੂ ਸਾਹਿਬ ਦਾ ਕਾਰਜ ਹੈ ਜੀ, ਅਤੇ ਸਾਡੀਆਂ ਇਹ ਸਿੱਖਿਆਵਾਂ, ਸਾਡੀਆਂ ਇਹ ਮੱਤ ਇਸ ਦੇ ਕਾਬਲ ਨਹੀਂ ਹੁੰਦੀ।
ਤੁਸੀਂ ਕਿਵੇਂ ਆਏ? ਵਾਹ ਜੀ ਵਾਹ,
ਠੀਕ ਹੈ ਜੀ, ਹਮ ਅਪਰਾਧੀ ਸਤ ਭੂਲ ਤੇ ਤੁਮ ਬਖਸ਼ਣ ਹਾਰੇ, ਅਸੀਂ ਤਾਂ ਜੀ ਐਸੇ ਅਪਰਾਧੀ ਹਾਂ ਅਤੇ ਬਖਸ਼ਣ ਵਾਲੇ ਤੇ ਗੁਰੂ ਸਾਹਿਬ ਨੇ, ਸੋ ਉਹਨਾਂ ਦੀਆਂ ਦਾਤਾਂ ਹੀ ਨੇ ਕਿ ਇਸ ਦਾਤਾਂ ਦੇ ਵਿੱਚ ਸਾਡੇ ਝੋਲੀ ਪਾਈ ਜਾਂਦੇ ਨੇ ਅਤੇ ਅਸੀਂ ਉਹਦੇ ਕਾਰਜ ਨੂੰ ਲਈ ਜਾਂਦੇ
ਕੀ ਬਾਤ ਹੈ ਜੀ, ਕੀ ਬਾਤ, ਕੀ ਬਾਤ ਹੈ ਜੀ ਜੀ। ਅੰਤ ਵਿੱਚ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂ। ਜੀ, ਇਸ ਚੀਜ਼ ਦੇ ਨਾਲ, ਗੁਰਬਾਣੀ ਦੇ ਨਾਲ ਜੁੜਨ ਦਾ ਜ਼ਰੂਰ ਉਪਰਾਲਾ ਕਰੀਏ, ਚਾਹੇ ਕਿਸੇ ਵੀ ਤਰ੍ਹਾਂ ਦੇ ਨਾਲ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੋਵੇ ਉਪਰਾਲਾ, ਉਸ ਨੂੰ ਬੱਚਿਆਂ ਤੱਕ ਜ਼ਰੂਰ ਲੈ ਕੇ, ਕਿਉਂਕਿ ਬੱਚੇ ਅਗਰ ਊੜੇ ਅਤੇ ਜੂੜੇ ਨੂੰ ਭੁੱਲ ਗਏ ਨਾ, ਤਾਂ ਸ਼ਾਇਦ ਅਸੀਂ ਆਪਣੇ ਪਰਿਵਾਰ ਨੂੰ ਸਿੱਖੀ ਦੇ ਨਾਲ ਨਹੀਂ ਜੋੜ ਸਕਾਂਗੇ।
ਜੀ, ਕੀ ਬਾਤ ਹੈ, ਕੀ ਬਾਤ, ਕੀ
ਘਰ ਦੇ ਵਿੱਚ ਲੱਗੀ ਹੋਈ ਇੱਕ ਸਲੇਟ ਤੇ ਉੱਤੇ ਲਿਖਿਆ ਹੋਇਆ ਇੱਕ ਓਅੰਕਾਰ ਸਾਨੂੰ ਇੱਕ ਦੇ ਨਾਲ ਜੋੜਨ ਦਾ ਉਪਦੇਸ਼ ਦੇਊਗਾ।
ਕੀ
ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਆ, ਸਾਨੂੰ ਕਿਸੇ ਹੋਰ ਧਰਮਾਂ ਵੱਲ ਜਾਣ ਦੀ ਲੋੜ ਨਹੀਂ ਆ।
ਕੀ ਬਾਤ ਹੈ,
ਅਤੇ ਜੇਕਰ ਬੱਚਿਆਂ ਦੇ ਹੱਥਾਂ ਵਿੱਚ ਅਸੀਂ ਚੌਕ ਫੜਾ ਕੇ ਬੱਚਿਆਂ ਨੂੰ ਕਹੀਏ ਆਪਣਾ ਤੁਸੀਂ ਬੱਚੇ ਆਪਣਾ ਨਾਂ ਹੀ ਸੋਹਣਾ ਕਰਕੇ ਲਿਖ ਲੈਣਾ ਵਾ, ਫਿਰ ਸ਼ਾਇਦ ਤੁਹਾਡੇ ਇਹ ਜੋ ਕਾਰਜ ਨੇ, ਇਹ ਦੁਨਿਆਵੀ ਅਸੀਂ ਵਿੱਦਿਆ ਜੋ ਵਿੱਦਿਆ ਦੇ ਰਹੇ ਹਾਂ ਬੱਚਿਆਂ ਨੂੰ, ਉਹ ਤਾਂ ਬਹੁਤ ਸਾਰੇ ਅਧਿਆਪਕ ਸਕੂਲ ਸਾਰੇ ਕਰ ਰਹੇ ਨੇ, ਮਾਤਾ ਪਿਤਾ ਵੀ ਕਰ ਰਹੇ ਨੇ, ਪਰ ਇੱਕ ਇਹ ਛੋਟਾ ਜਿਹਾ ਕਾਰਜ ਜ਼ਰੂਰ ਕਰੀਏ ਕਿ ਗੁਰੂ ਸਾਹਿਬ ਦਾ ਰੋਜ਼ ਦਾ ਉਪਦੇਸ਼ ਹੀ ਬੱਚਿਆਂ ਨੂੰ ਕਹੀਏ ਕਿ ਤੁਸੀਂ ਇਸ ਸਲੇਟ ਉੱਤੇ ਲਿਖਣਾ, ਸ਼ਾਇਦ ਤੁਹਾਡਾ ਇਹ ਕਾਰਜ ਦੇਖਿਓ ਕਿ ਬਹੁਤ ਹੀ ਸਫਲਤਾਪੂਰਵਕ ਜੋ ਨੇਪਰੇ ਚੜੂਗਾ ਜੀ।
ਕੀ ਬਾਤ। ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਦੇ ਲਈ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਆਪਣੇ ਰੁਝੇਵੇਂ ਵਿੱਚੋਂ ਸਮਾਂ ਕੱਢਿਆ, ਤੁਹਾਡਾ ਵੀ ਧੰਨਵਾਦ ਜੀ।
ਕੀ ਬਾਤ ਹੈ ਜੀ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਆਪਣੀ ਰਾਏ ਵੀ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.